ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੋਹਾਲੀ ਮੋਰਚੇ ਤੇ ਖੜੇ ਆ ਤੇ ਬਾਬਾ ਕੁਲਵਿੰਦਰ ਸਿੰਘ ਜੀ ਜਥੇਦਾਰ ਤਰਨਾ ਦਲ ਦਾ ਜਨਮ ਦਿਨ ਆ, ਤੇ ਸਾਰਿਆਂ ਨੇ ਬਹੁਤ ਹੀ ਬਾਖੂਬੀ ਢੰਗ ਨਾਲ ਅੱਜ ਜਨਮ ਦਿਨ ਮਨਾਇਆ ਬਾਬਾ ਜੀ ਦਾ। ਤੇ ਬਾਬਾ ਜੀ ਨੂੰ ਅੱਜ ਦੀ ਰੁਟੀਨ ਪੁੱਛਦੇ ਆ, ਅੱਜ ਦੀ ਰੁਟੀਨ ਜਿਹੜੀ ਹੈਗੀ ਆ ਕਿੱਦਾਂ ਦੀ ਰਹੀ ਹੈ ਬਾਬਾ ਜੀ? ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਦੀ ਰੁਟੀਨ ਕਿੱਦਾਂ ਰਹੀ ਹੈ?
ਦੇਖੋ, ਸਮੁੱਚੀ ਸੰਗਤ ਨੂੰ ਪਤਾ ਕਿ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਗਰ, ਜਿਹੜਾ ਕਿ ਤਕਰੀਬਨ 1.75 ਸਾਲ ਤੋਂ ਚੱਲਦਾ ਆ ਰਿਹਾ ਹੈ, ਕਿਉਂਕਿ ਇੱਥੋਂ ਦੀ ਸੰਗਤ ਦਾ ਪਿਆਰ ਤੁਸੀਂ ਵੇਖ ਸਕਦੇ ਜੇ, ਕਿੰਨਾ ਯੂਥ ਇੱਥੇ, ਨੌਜਵਾਨ ਇੱਥੋਂ ਦੇ, ਸਾਡੇ ਨਿਹੰਗ ਸਿੰਘ, ਸਾਡੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਸ਼ਿੰਗਾਰਾ ਸਿੰਘ ਜੀ, ਤੁਸੀਂ ਸਾਰੀ ਸੰਗਤ ਜਿੰਨੀ ਵੀ ਇੱਥੋਂ ਚੰਡੀਗੜ੍ਹ ਮੋਹਾਲੀ ਦਾ ਯੂਥ, ਸਾਰੇ ਪਿਆਰ ਕਰਦੇ ਨੇ। ਜਿਹੜਾ ਕਿ ਨਿਹੰਗਾਂ ਸਿੰਘਾਂ ਦਾ ਜਨਮ ਦਿਨ, ਕਿਉਂਕਿ ਦਸਵੇਂ ਪਾਤਸ਼ਾਹ ਨੂੰ ਪਤਾ ਆਪਾਂ ਮਰਯਾਦਾ 'ਚ ਵੀ ਰਹਿਣਾ ਹੈ। ਸਾਰੀ ਸੰਗਤ ਧਿਆਨ ਦੇਣ ਦੀ ਲੋੜ ਏ। ਜਿਵੇਂ ਸਵੇਰੇ ਆਪਾਂ ਉੱਠੇ, ਸਵੇਰੇ ਨਿਤਨੇਮ ਕੀਤਾ, ਮਹਾਰਾਜ ਦਾ ਸ਼ੁਕਰਾਨਾ ਕੀਤਾ, ਅਰਦਾਸ ਕੀਤੀ, ਫਿਰ ਸਾਰੇ ਪਰਿਵਾਰ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਸਾਹਿਬਜ਼ਾਦਾ ਬਾਬਾ ਜੀ ਜੁਝਾਰ ਸਿੰਘ ਦੇ ਸ਼ਹੀਦੀ ਸਥਾਨ ਦੇ ਪਿੰਡ ਚੌਂਤਾ ਕਲਾਂ ਸਾਰੇ ਪਰਿਵਾਰ ਨੇ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕਰਕੇ ਜਨਮ ਦਿਨ ਦੀ ਆ ਖੁਸ਼ੀਆਂ 'ਚ, ਜਿਹੜਾ ਕਿ ਸਾਡੀ ਮਰਯਾਦਾ ਹੈ ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਦੀ ਮਰਯਾਦਾ, ਸ਼ਹੀਦੀ ਰਗੜੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਨਿਤਨੇਮ ਤੋਂ ਬਾਅਦ ਅਰਦਾਸ ਕੀਤੀ। ਆ ਜਿਹੜਾ ਕੇਕ ਵਾਲਾ ਸਿਸਟਮ ਹੈ, ਸਾਡੇ ਜਿਹੜੇ ਨੌਜਵਾਨ ਯੂਥ ਜਿਹੜੇ ਪਿਆਰ ਕਰਦੇ ਆਪਾਂ ਨੂੰ, ਨਿਹੰਗ ਸਿੰਘ ਯੂਥ ਸਾਰਿਆਂ ਵੱਲੋਂ ਇੱਥੇ ਉਹ ਕਿੰਨੀ ਖੁਸ਼ੀ ਦੀ ਗੱਲ ਆ ਜਿਹੜੇ ਆਪਾਂ ਨੂੰ ਪਿਆਰ ਕਰਦੇ। ਦੇਖੋ, ਆਪਾਂ ਜਦੋਂ ਕੌਮ ਦੇ ਚੰਗੇ ਕੰਮ ਕਰਾਂਗੇ, ਇਹ ਜਿਹੜੇ ਵੱਡੇ ਮੋਰਚੇ ਲੜਾਂਗੇ ਤੇ ਕੌਮ ਪਿਆਰ ਕਰੇਗੀ, ਨੌਜਵਾਨ ਪਿਆਰ ਕਰਨਗੇ। ਇਸ ਕਰਕੇ ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ, ਵੱਧ ਚੜ੍ਹ ਕੇ ਆਪਾਂ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਮੋਰਚਾ ਚੱਲਦਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਵਾਸਤੇ, ਸਾਰੇ ਆਪਾਂ ਵੱਧ ਚੜ੍ਹ ਕੇ ਤਕੜੇ ਹੋ ਕੇ, ਕਿਉਂਕਿ ਜਾਗਦੇ ਜ਼ਮੀਰਾਂ ਵਾਲਿਆਂ ਦਾ ਮੋਰਚਾ ਏ, ਤੇ ਆਪਾਂ ਤਕੜੇ ਹੋ ਕੇ 15 ਅਗਸਤ ਨੂੰ ਵੱਧ ਚੜ੍ਹ ਕੇ ਸਾਰੇ ਨੌਜਵਾਨ, ਬਜ਼ੁਰਗ, ਭੈਣਾਂ, ਸਾਰੇ ਕੌਮੀ ਇਨਸਾਫ ਮੋਰਚੇ 'ਚ ਪਹੁੰਚੀਏ। 15 ਅਗਸਤ ਨੂੰ ਤਕੜੇ ਹੋ ਕੇ ਕੌਮੀ ਇਨਸਾਫ ਮੋਰਚੇ ਦਾ ਸਹਿਯੋਗ ਕਰੀਏ। ਹੁਣ ਤੁਸੀਂ 2 ਮਿੰਟ ਬਾਬਾ ਰਾਜਾ ਰਾਜ ਸਿੰਘ ਜੀ, ਅਰਬਾ ਖਰਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਸਾਰੀਆਂ ਸਿੱਖ ਸੰਗਤਾਂ ਨੂੰ ਤੇ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ 96 ਕਰੋੜੀ, ਇਹਨਾਂ ਨੂੰ ਇਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਮਹਾਰਾਜ ਚਰਨਾਂ ਦੇ ਵਿੱਚ ਬੇਨਤੀ ਹੈ, ਸੱਚੇ ਪਾਤਸ਼ਾਹ ਇਹਨਾਂ ਨੂੰ ਲੰਮੇਰੀ ਉਮਰ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਪੰਥ ਦੀਆਂ ਸੇਵਾਵਾਂ ਕਰਦੇ ਰਹਿਣ। ਮੋਹਾਲੀ ਮੋਰਚਾ ਜਿਹੜਾ 7 ਜਨਵਰੀ ਤੋਂ ਲਗਾਤਾਰ ਚੱਲ ਰਿਹਾ ਚੜ੍ਹਦੀ ਕਲਾ ਦੇ ਨਾਲ। ਹੁਣ ਮੋਹਾਲੀ ਮੋਰਚੇ ਵੱਲੋਂ 15 ਅਗਸਤ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ। ਸਾਰੀਆਂ ਸੰਗਤਾਂ ਨੂੰ, ਨੌਜਵਾਨਾਂ ਨੂੰ, ਪੰਥਕ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ 15 ਅਗਸਤ ਨੂੰ ਵੱਧ ਤੋਂ ਵੱਧ ਹੁੰਮ ਹੁਮਾ ਕੇ ਕੌਮੀ ਇਨਸਾਫ ਮੋਰਚੇ ਦੇ ਵਿੱਚ।
ਚਲੋ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ ਜਿਹੜਾ ਪਤਾ ਸਾਰਿਆਂ ਨੂੰ ਕਿ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਉਹਨਾਂ ਦਾ ਅੱਜ ਜਨਮ ਦਿਨ ਆ। ਸਾਰੀਆਂ ਸੰਗਤਾਂ ਨੂੰ ਤੇ ਬਾਬਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਸਤਿਗੁਰੂ ਕਿਰਪਾ ਕਰੇ, ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਚੜ੍ਹਦੀ ਕਲਾ ਵਾਲਾ ਜੀਵਨ ਤੇ ਲੰਮੀ ਉਮਰ ਸਤਿਗੁਰੂ ਬਖਸ਼ਿਸ਼ ਕਰੇ, ਇਸੇ ਤਰ੍ਹਾਂ ਪੰਥ ਦੀਆਂ ਸੇਵਾਵਾਂ ਕਰਦੇ ਰਹਿਣ। ਤੇ 15 ਤਰੀਕ ਨੂੰ ਜੋ ਕੌਮੀ ਇਨਸਾਫ ਮੋਰਚੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਹੈ 15 ਅਗਸਤ ਦਾ ਰੋਸ ਮਾਰਚ, ਸਾਰੀਆਂ ਸਿੱਖ ਸੰਗਤਾਂ ਨੂੰ ਅਪੀਲ ਆ, ਨੌਜਵਾਨ ਜਿਹੜੇ ਸਾਰੇ ਵੀ ਪੰਜਾਬ ਦੇ ਨੌਜਵਾਨ ਨੇ ਵੀਰ, ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆ ਕਿ 15 ਅਗਸਤ ਨੂੰ ਵੱਧ ਤੋਂ ਵੱਧ ਸਿੱਖ ਸੰਗਤਾਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚਣ, ਤਾਂ ਕਿ ਜਿਹੜੇ ਬੰਦੀ ਸਿੰਘ ਨੇ ਆਪਣੇ, ਉਹਨਾਂ ਨੂੰ ਰਿਹਾ ਕਰਾ ਸਕੀਏ। ਇੱਕ ਵੱਡਾ ਹਲੂਣਾ ਦੇਣਾ, ਸਰਕਾਰ ਨੂੰ ਜਗਾਉਣਾ। ਸਰਕਾਰ ਸੁੱਤੀ ਪਈ ਆ, ਪੰਜਾਬ ਦੀ ਸਰਕਾਰ ਵੀ, ਸੈਂਟਰ ਦੀ ਸਰਕਾਰ ਵੀ। ਇੱਕ ਹਲੂਣਾ ਦੇਣ ਵਾਸਤੇ ਬੰਦੀ ਸਿੰਘਾਂ ਦੀ ਰਿਹਾਈ ਲਈ 15 ਅਗਸਤ ਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਸਿੱਖ ਸੰਗਤਾਂ ਵੱਧ ਚੜ੍ਹ ਕੇ ਪਹੁੰਚੋ ਤੇ ਆਪਾਂ ਜਿਹੜੇ ਬੰਦੀ ਸਿੰਘ ਇਹਨਾਂ ਨੂੰ ਰਿਹਾ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।